ਤਾਂ ਤੇਲ ਦੇ ਨਾਲ ਭਰਿਆ ਟੈਂਕਰ ਕਿਸ ਤਰ੍ਹਾਂ ਡਗਮਗਾਉਂਦਾ ਹੋਇਆ ਸੜਕ ਦੇ ਉੱਤੇ ਡਿੱਗ ਜਾਂਦਾ ਹੈ ਤੇ ਪੂਰੀ ਸੜਕ ਦੇ ਉੱਤੇ ਤੇਲ ਹੀ ਤੇਲ ਹੋ ਜਾਂਦਾ ਹੈ ਤੇ ਪੂਰੀ ਘਟਨਾ ਹੈ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੁੰਦੀ ਹੈ। ਤੁਸੀਂ ਸੀਸੀਟੀਵੀ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟੈਂਕਰ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਫਿਰ ਕੱਟ ਲੈਣ ਲੱਗਦਾ ਹੈ ਤੇ ਜਦੋਂ ਕੱਟ ਲੈਣ ਲੱਗਦਾ ਹੈ, ਇੱਕੋ ਦਮ ਉਸ ਦਾ ਬੈਲੈਂਸ ਹੈ ਜਿਹੜਾ ਵਿਗੜ ਜਾਂਦਾ ਹੈ, ਹਿੱਲ ਜਾਂਦਾ ਹੈ, ਜਿਸ ਦੇ ਕਾਰਨ ਟੈਂਕਰ ਪਲਟ ਜਾਂਦਾ ਹੈ। ਜੀ ਹਾਂ, ਟੈਂਕਰ ਸੜਕ ਤੇ ਪਲਟ ਜਾਂਦਾ ਹੈ ਤੇ ਪੂਰੀ ਸੜਕ ਦੇ ਉੱਤੇ ਤੇਲ ਹੀ ਤੇਲ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਸੀਸੀਟੀਵੀ 'ਚ ਦੇਖ ਸਕਦੇ ਹੋ ਤੇ ਚਾਰੇ ਪਾਸੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ ਕਿ ਕੀ ਹੋ ਗਿਆ। ਇੰਨਾ ਭਿਆਨਕ ਜ਼ੋਰ ਨਾਲ ਖੜਕਾ ਹੁੰਦਾ ਹੈ, ਆਸੇ-ਪਾਸੇ ਦੇ ਲੋਕ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ ਸੜਕ ਦੇ ਉੱਤੇ ਤੇ ਦੇਖਦੇ ਨੇ ਕਿ ਕੀ ਭਾਣਾ ਵਾਪਰ ਗਿਆ। ਤਾਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਕਿ ਟੈਂਕਰ ਹੈ ਜਿਹੜਾ ਤੇਲ ਦੇ ਨਾਲ ਭਰਿਆ ਹੁੰਦਾ ਹੈ, ਮੋੜ ਕੱਟਣ ਲੱਗਦਾ ਹੈ ਤੇ ਇੱਕੋ ਦਮ ਪਲਟ ਕੇ ਹੇਠਾਂ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਪੂਰੀ ਸੜਕ ਦੇ ਉੱਤੇ ਤੇਲ ਹੀ ਤੇਲ ਫੈਲ ਜਾਂਦਾ ਹੈ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਇੱਕੋ ਦਮ ਆਖਿਰ ਕੀ ਹੋ ਗਿਆ। ਤਾਂ ਬਿਲਕੁਲ ਲੋਕਾਂ ਦੇ ਵਿੱਚ ਹਫੜਾ ਦਫੜੀ ਹੈ ਜਿਹੜੀ ਉਹ ਮਚ ਜਾਂਦੀ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਹੈ ਉਹ ਇੱਕੋ ਦਮ ਪਲਟ ਜਾਂਦਾ ਹੈ ਤੇ ਪੂਰੀ ਧਰਤੀ ਹੈ ਜਿਹੜੀ, ਪੂਰੀ ਉਹ ਜਗ੍ਹਾ ਹੈ, ਉਸ ਤੇ ਤੇਲ ਹੀ ਤੇਲ ਫੈਲ ਜਾਂਦਾ ਹੈ। SMZ news bureau report.
ਇਹ ਹਾਦਸਾ ਸਰ ਰਾਤ ਕੋਈ 11:30 ਵਜੇ ਦਾ ਟਾਈਮ ਸੀਗਾ। ਮੈਨੂੰ ਹੋਟਲ ਦੀ ਰਿਸੈਪਸ਼ਨ ਤੋਂ ਕਾਲ ਆਈ ਕਿ ਆਪਣੇ ਹੋਟਲ ਦੇ ਬਾਹਰ ਇੱਕ ਟੈਂਕਰ ਪਲਟ ਗਿਆ। ਮੈਂ ਉਸੇ ਵੇਲੇ ਸੀਸੀਟੀਵੀ ਵੀਡੀਓ ਖੋਲ੍ਹ ਕੇ ਦੇਖੀਆਂ ਅਤੇ ਦੇਖਿਆ, ਇੰਨਾ ਮਾਲਕ ਦਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਦਾ ਇਹ ਹਾਦਸਾ ਸੀਗਾ, ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ। ਇੱਥੇ ਜਿੰਨੇ ਵੀ ਲੋਕ ਡਿਨਰ ਕਰਨ ਆਉਂਦੇ ਆ, ਬੱਚੇ ਸੈਲਫੀ ਵਗੈਰਾ ਖਿਚਾਉਂਦੇ ਉੱਥੇ ਖੜ੍ਹੇ ਹੋ ਕੇ, ਅਤੇ ਉਸੇ ਜਗ੍ਹਾ 'ਤੇ ਹੀ ਆ ਕੇ ਟੈਂਕਰ ਪਲਟਿਆ।
ਤੇ ਵਿਸ਼ਾਲ ਜੀ, ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਸੇਮ ਇਸੇ ਤਰ੍ਹਾਂ ਹਾਦਸਾ ਹੋਇਆ ਸੀ।
ਅਤੇ ਜੀ ਬਿਲਕੁਲ ਬਿਲਕੁਲ ਜੀ, ਇਹ ਇਸੇ ਹੀ ਬਿਲਕੁਲ ਇਸੇ ਹੀ ਪੁਆਇੰਟ 'ਤੇ ਥੋੜ੍ਹੇ ਦਿਨ ਪਹਿਲਾਂ ਵੀ ਇਹੀ ਹਾਦਸਾ ਹੋਇਆ ਸੇਮ। ਅਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਟ੍ਰੈਫਿਕ ਦੇ ਥੋੜ੍ਹੇ ਨਿਯਮ ਜਿਹੜੇ ਆ ਉਹਨਾਂ ਨੂੰ ਦੇਖ ਕੇ ਇਹ ਰੋਡ 'ਚ ਵੀ ਜੇ ਕੋਈ ਪ੍ਰੋਬਲਮ ਆ ਤਾਂ ਇਹ ਰੋਡ ਦਾ ਥੋੜ੍ਹਾ ਕਰਵ ਬਣਦਾ ਇੱਥੋਂ ਅਤੇ ਉਹਨੂੰ ਸੁਧਾਰਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਅਤੇ NH ਵਾਲਿਆਂ ਨੂੰ ਇਹੀ ਅਪੀਲ ਕਰਦਾ ਹਾਂ।
ਤਾਂ ਤੇਲ ਦੇ ਨਾਲ ਭਰਿਆ ਟੈਂਕਰ ਕਿਸ ਤਰ੍ਹਾਂ ਡਗਮਗਾਉਂਦਾ ਹੋਇਆ ਸੜਕ ਦੇ ਉੱਤੇ ਡਿੱਗ ਜਾਂਦਾ ਹੈ ਤੇ ਪੂਰੀ ਸੜਕ ਦੇ ਉੱਤੇ ਤੇਲ ਹੀ ਤੇਲ ਹੋ ਜਾਂਦਾ ਹੈ ਤੇ ਪੂਰੀ ਘਟਨਾ ਹੈ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੁੰਦੀ ਹੈ। ਤੁਸੀਂ ਸੀਸੀਟੀਵੀ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟੈਂਕਰ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਫਿਰ ਕੱਟ ਲੈਣ ਲੱਗਦਾ ਹੈ ਤੇ ਜਦੋਂ ਕੱਟ ਲੈਣ ਲੱਗਦਾ ਹੈ, ਇੱਕੋ ਦਮ ਉਸ ਦਾ ਬੈਲੈਂਸ ਹੈ ਜਿਹੜਾ ਵਿਗੜ ਜਾਂਦਾ ਹੈ, ਹਿੱਲ ਜਾਂਦਾ ਹੈ, ਜਿਸ ਦੇ ਕਾਰਨ ਟੈਂਕਰ ਪਲਟ ਜਾਂਦਾ ਹੈ। ਜੀ ਹਾਂ, ਟੈਂਕਰ ਸੜਕ ਤੇ ਪਲਟ ਜਾਂਦਾ ਹੈ ਤੇ ਪੂਰੀ ਸੜਕ ਦੇ ਉੱਤੇ ਤੇਲ ਹੀ ਤੇਲ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਸੀਸੀਟੀਵੀ 'ਚ ਦੇਖ ਸਕਦੇ ਹੋ ਤੇ ਚਾਰੇ ਪਾਸੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ ਕਿ ਕੀ ਹੋ ਗਿਆ। ਇੰਨਾ ਭਿਆਨਕ ਜ਼ੋਰ ਨਾਲ ਖੜਕਾ ਹੁੰਦਾ ਹੈ, ਆਸੇ-ਪਾਸੇ ਦੇ ਲੋਕ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ ਸੜਕ ਦੇ ਉੱਤੇ ਤੇ ਦੇਖਦੇ ਨੇ ਕਿ ਕੀ ਭਾਣਾ ਵਾਪਰ ਗਿਆ। ਤਾਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਕਿ ਟੈਂਕਰ ਹੈ ਜਿਹੜਾ ਤੇਲ ਦੇ ਨਾਲ ਭਰਿਆ ਹੁੰਦਾ ਹੈ, ਮੋੜ ਕੱਟਣ ਲੱਗਦਾ ਹੈ ਤੇ ਇੱਕੋ ਦਮ ਪਲਟ ਕੇ ਹੇਠਾਂ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਪੂਰੀ ਸੜਕ ਦੇ ਉੱਤੇ ਤੇਲ ਹੀ ਤੇਲ ਫੈਲ ਜਾਂਦਾ ਹੈ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਇੱਕੋ ਦਮ ਆਖਿਰ ਕੀ ਹੋ ਗਿਆ। ਤਾਂ ਬਿਲਕੁਲ ਲੋਕਾਂ ਦੇ ਵਿੱਚ ਹਫੜਾ ਦਫੜੀ ਹੈ ਜਿਹੜੀ ਉਹ ਮਚ ਜਾਂਦੀ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਹੈ ਉਹ ਇੱਕੋ ਦਮ ਪਲਟ ਜਾਂਦਾ ਹੈ ਤੇ ਪੂਰੀ ਧਰਤੀ ਹੈ ਜਿਹੜੀ, ਪੂਰੀ ਉਹ ਜਗ੍ਹਾ ਹੈ, ਉਸ ਤੇ ਤੇਲ ਹੀ ਤੇਲ ਫੈਲ ਜਾਂਦਾ ਹੈ। SMZ News bureau report.
ਇਹ ਹਾਦਸਾ ਸਰ ਰਾਤ ਕੋਈ 11:30 ਵਜੇ ਦਾ ਟਾਈਮ ਸੀਗਾ। ਮੈਨੂੰ ਹੋਟਲ ਦੀ ਰਿਸੈਪਸ਼ਨ ਤੋਂ ਕਾਲ ਆਈ ਕਿ ਆਪਣੇ ਹੋਟਲ ਦੇ ਬਾਹਰ ਇੱਕ ਟੈਂਕਰ ਪਲਟ ਗਿਆ। ਮੈਂ ਉਸੇ ਵੇਲੇ ਸੀਸੀਟੀਵੀ ਵੀਡੀਓ ਖੋਲ੍ਹ ਕੇ ਦੇਖੀਆਂ ਅਤੇ ਦੇਖਿਆ, ਇੰਨਾ ਮਾਲਕ ਦਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਦਾ ਇਹ ਹਾਦਸਾ ਸੀਗਾ, ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ। ਇੱਥੇ ਜਿੰਨੇ ਵੀ ਲੋਕ ਡਿਨਰ ਕਰਨ ਆਉਂਦੇ ਆ, ਬੱਚੇ ਸੈਲਫੀ ਵਗੈਰਾ ਖਿਚਾਉਂਦੇ ਉੱਥੇ ਖੜ੍ਹੇ ਹੋ ਕੇ, ਅਤੇ ਉਸੇ ਜਗ੍ਹਾ 'ਤੇ ਹੀ ਆ ਕੇ ਟੈਂਕਰ ਪਲਟਿਆ।
ਤੇ ਵਿਸ਼ਾਲ ਜੀ, ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਸੇਮ ਇਸੇ ਤਰ੍ਹਾਂ ਹਾਦਸਾ ਹੋਇਆ ਸੀ।
ਅਤੇ ਜੀ ਜੀ ਬਿਲਕੁਲ ਬਿਲਕੁਲ ਜੀ, ਇਹ ਇਸੇ ਹੀ ਬਿਲਕੁਲ ਇਸੇ ਹੀ ਪੁਆਇੰਟ 'ਤੇ ਥੋੜ੍ਹੇ ਦਿਨ ਪਹਿਲਾਂ ਵੀ ਇਹੀ ਹਾਦਸਾ ਹੋਇਆ ਸੇਮ। ਅਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਟ੍ਰੈਫਿਕ ਦੇ ਥੋੜ੍ਹੇ ਨਿਯਮ ਜਿਹੜੇ ਆ ਉਹਨਾਂ ਨੂੰ ਦੇਖ ਕੇ ਇਹ ਰੋਡ 'ਚ ਵੀ ਜੇ ਕੋਈ ਪ੍ਰੋਬਲਮ ਆ ਤਾਂ ਇਹ ਰੋਡ ਦਾ ਥੋੜ੍ਹਾ ਕਰਵ ਬਣਦਾ ਇੱਥੋਂ ਅਤੇ ਉਹਨੂੰ ਸੁਧਾਰਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਅਤੇ NH ਵਾਲਿਆਂ ਨੂੰ ਇਹੀ ਅਪੀਲ ਕਰਦਾ ਹਾਂ।